ਇਹ ਕੇਅਰ ਕਰਨ। ਅਸੀਂ ਪਰ ਆਪਣੀ ਆਪਣੀ ਕਸਟਡੀ 'ਚ ਬੱਚਾ ਰੱਖਾਂਗੇ।
ਇਹਨਾਂ ਕੋਲ
ਇਹਨਾਂ ਨੂੰ ਲੱਗੇ ਕਿ ਜਿੱਥੇ ਬੈਸਟ ਸਾਡੇ ਬੱਚੇ ਦਾ ਟ੍ਰੀਟਮੈਂਟ ਹੋਣਾ ਚਾਹੀਦਾ ਮੈਮ, ਉੱਥੇ ਅਸੀਂ ਬੱਚਾ ਲੈ ਕੇ ਜਾਵਾਂਗੇ। ਮੈਂ ਆਪਣੀ ਗੁੜੀਆ ਇੱਥੋਂ ਲੈ ਕੇ ਗਿਆ, ਮੈਂ ਤਾਂ ਰੋਣ ਡਿਆ ਵਾ ਇਹ ਡਾਕਟਰ ਨੂੰ। ਮੈਂ ਸਕਾਟ ਹਸਪਤਾਲੋਂ ਦਵਾਈ ਖਾਈ ਡਾਕਟਰ ਤਰਸੇਮ ਤੋਂ, ਅਜੇ ਤੱਕ ਮੇਰੀ ਕੁੜੀ ਨੂੰ ਦੌਰੇ ਪੈਂਦੇ ਆ। ਸੰਧੂ ਕਲੋਨੀ ਮੇਰਾ ਘਰ ਆ। 3 ਸਾਲ ਹੋ ਗਏ ਮੈਡਮ ਦਵਾਈ ਦਿੰਦੇ ਕੁੜੀ ਨੂੰ ਸਵੇਰੇ ਸ਼ਾਮ। ਆਪਣੀ ਰੋਟੀ ਭੁੱਲ ਜਾਂਦੀ ਹੈ, ਬੱਚੇ ਨੂੰ ਨਹੀਂ ਭੁੱਲਦੇ। ਡਾਕਟਰ ਤਰਸੇਮ ਨੇ ਖੁਦ ਕਿਹਾ ਮੈਨੂੰ ਇਹ ਗੱਲ, ਆਂਹਦਾ ਆਪਣੀ ਰੋਟੀ ਛੱਡ ਦਿਓ, ਬੱਚੇ ਨੂੰ ਜਿੱਦਣ ਤੁਸੀਂ ਦਵਾਈ ਨਾ ਦਿੱਤੀ, ਉਦੋਂ ਬੱਚੇ ਨੂੰ ਦੌਰੇ ਪੈਣੇ ਆ, ਉਦੋਂ ਉਹਦੀ ਮੌਤ ਹੋ ਜਾਊਗੀ।
ਸੋ ਸੇਮ ਪ੍ਰੋਬਲਮ ਉਸੇ ਬੱਚੇ 'ਚ ਆ।
ਇਹ ਸੇਮ ਪ੍ਰੋਬਲਮ ਉਹ ਕੁੜੀ ਨੂੰ ਆਈ ਆ, ਉਹਨੂੰ EXPIRY ਟੀਕਾ ਲਾਤਾ। ਹੁਣ ਉਹਨੂੰ ਘਰ ਜਾਂਦੀ ਨੂੰ ਕੋਈ ਨੁਕਸ ਪੈ ਜਾਏ ਮੈਮ, 2, 4, 10 ਦਿਨ, 20 ਦਿਨ ਬਾਅਦ, ਮਹੀਨੇ ਬਾਅਦ ਕੋਈ ਉਹਨੂੰ ਨੁਕਸ ਪੈ ਗਿਆ ਤਾਂ ਉਹਦਾ ਇਹੋ ਹੀ ਜਵਾਬ ਦਊਗਾ ਡਾਕਟਰ। EXPIRY ਟੀਕੇ ਨੇ ਮੈਮ, ਇਹ ਤਾਂ ਹੁਣ ਹੈਗਾ ਨਹੀਂ ਕਿ ਅੱਜ ਚੜਿਆ ਉਹਦੀ ਵੇਨ 'ਚ ਤੇ ਹੁਣੇ ਉਹਨੂੰ ਰਿਜ਼ਲਟ ਆ ਜਾਊਗਾ, ਹੁਣੇ ਉਹਨੂੰ ਕੋਈ ਸਾਈਡ ਇਫੈਕਟ ਹੋ ਜਾਊਗਾ। ਉਹ ਹੁਣ ਟਾਈਮ ਪਾ ਕੇ ਵੀ ਕੋਈ ਪ੍ਰੋਬਲਮ ਹੋ ਸਕਦੀ ਹੈ। ਇਹੋ ਜਿਹੇ ਬੰਦੇ ਜਦੋਂ ਮੈਡੀਕਲ ਸਟੋਰਾਂ ਤੇ ਬਹਾਏ ਆ ਤੇ ਫਿਰ ਕੀ ਹੋਊਗਾ ਮੈਡਮ?
ਮੈਡਮ, 10th ਪਾਸ ਆ।
ਆ 10ਵੀਂ ਪਾਸ ਹੈ ਮੈਮ, ਇਹ ਮੈਡੀਕਲ ਸਟੋਰ ਤੇ 10ਵੀਂ ਪਾਸ ਬਹਾਇਆ ਜੀ, ਇਹ ਮੈਡੀਸਨ ਵੇਚਣ ਦਿਆ।
ਤੇ ਸਾਰੇ ਸ਼ਹਿਰ
ਉਹ ਕੁੜੀਆਂ ਵਿਚਾਰੀਆਂ ਜਿਹੜੀਆਂ EXPIRY ਟੀਕੇ ਚੁੱਕ ਚੁੱਕ ਕੇ ਲਈ ਜਾਂਦੀਆਂ, ਉਹ ਸਹੀ ਆ, ਕਿਉਂਕਿ ਇਹਨੂੰ ਤਾਂ ਪਤਾ ਹੀ ਕੁਛ ਨਹੀਂ ਆ। ਇਹ 10ਵੀਂ ਪਾਸ ਹੈ, ਸਫਾਈ ਕਰਮਚਾਰੀ ਆ ਜਿਹੜਾ ਉੱਥੇ ਬਹਾਇਆ ਵਾ। ਇਹਦਾ ਕੋਈ ਆਧਾਰ ਕਾਰਡ ਨਹੀਂ ਆਇਆ, ਕੋਈ ਕੁੱਖ ਨਹੀਂ। ਇਹੋ ਜਿਹੇ ਜਦੋਂ ਬੱਚੇ ਇਹੋ ਜਿਹੇ ਮੈਡੀਕਲ ਸਟੋਰਾਂ ਦੇ ਬੰਦੇ ਬਹਾਏ ਹੋਣਗੇ ਤਾਂ ਫਿਰ ਹਸਪਤਾਲ ਕੀ ਚੱਲੂਗਾ?
ਕੀ ਗੱਲ ਹੋਈ ਭਾਈ?
EXPIRY ਹੈਗੀ ਆ ਸਾਡੇ, ਅਸੀਂ ਤੇ ਫੜ ਲਈ ਗਲਤੀ। ਮੈਡੀਕਲ ਸਟੋਰ ਤੇ 2023 ਦੀਆਂ ਮੈਡੀਸਨ ਨਿਕਲਦੀਆਂ, ਇਹਦੀਆਂ EXPIRY ਡੇਟਾਂ ਨਿਕਲਦੀਆਂ। ਕੁਨਾਲ ਮਹਾਜਨ ਦੇ ਬੱਚਿਆਂ ਹਸਪੀਟਲ ਦੇ ਵਿੱਚੋਂ ਬੱਚਿਆਂ ਦੇ ਦੇਖੋ ਦਵਾਈਆਂ ਕਿੱਦਾਂ ਦੀਆਂ ਨਿਕਲਦੀਆਂ।
ਡੱਬੇ ਭਰੇ ਪੂਰੇ।
ਉਹ ਡਰੱਗ ਇੰਸਪੈਕਟਰ ਆਏ ਆ, ਮੈਡਮ ਆਏ ਆ, ਉਹ ਚੈੱਕ ਕਰ ਰਹੇ ਆ।
ਤੁਹਾਡੇ ਬੱਚੇ ਨਾਲ ਕੀ ਗੱਲ ਹੋਈ?
ਸਾਡੇ ਬੱਚੇ ਨਾਲ ਇਦਾਂ ਹੀ, ਸਾਡਾ ਬੱਚਾ ਇੱਥੇ ਆਇਆ ਸੀ, ਉਹਨੂੰ ਥੋੜੀ ਜਿਹੀ ਪ੍ਰੋਬਲਮ ਹੀ ਹੈਡਿੰਗ ਦੀ ਉਹਨੂੰ ਪ੍ਰੋਬਲਮ ਹੋਈ, ਉਹਨੂੰ ਕੋਈ ਸੀਜ਼ਰ ਦਾ ਸਿਰ ਦਾ ਟੀਕਾ ਲਾਤਾ ਕਿ ਇਹਨੂੰ ਦੌਰੇ ਪੈਂਦੇ ਆ। ਉਹ ਕੁਦਰਤੀ ਜਦੋਂ ਅੱਧਾ ਬੱਚਾ ਅੱਧਾ ਟੀਕਾ ਚੜਿਆ ਤਾਂ ਅਸੀਂ ਉਹਦੀ ਡੱਬੀ ਦਵਾ ਦਵ ਫੜ ਲਈ। ਉਹ ਡੱਬੀ ਜਦੋਂ ਅਸੀਂ ਫੜੀ ਤੇ ਉਹ ਚੈੱਕ ਕੀਤੀ ਤੇ ਉਹ ਤੇ ਡੇਟ EXPIRY ਸੀ ਉਹ ਟੀਕਾ, ਤਾਂ ਅਸੀਂ ਉਸੇ ਵੇਲੇ ਹੀ ਮੁੜ ਕੇ ਉਹ ਟੀਕਾ ਬੰਦ ਕਰਵਾਇਆ ਦਵਾ ਦਵ।
ਬੱਚਾ ਗੁੰਮ ਹੈ?
ਤੇ ਬੱਚਾ ਹੁਣ ਅਜੇ ਤੱਕ ਬੱਚਾ ਗੁੰਮ ਆ, ਘੱਟੋ ਘੱਟ 2 ਘੰਟੇ ਹੋ ਗਏ ਭਾਈ ਅਜੇ ਤੱਕ।
ਅੱਛਾ, ਤੇ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੋ ਕਰਦੇ ਕਿ ਇਹਦੇ ਤੇ ਕਾਰਵਾਈ ਹੋਵੇ, ਇਹਦਾ ਲਾਇਸੈਂਸ ਰੱਦ ਕੀਤਾ ਜਾਵੇ। ਇਹੋ ਜਿਹੇ ਜਿਹੜੇ ਮਾਫੀਆ ਬਣੇ ਆ ਇੱਥੇ, ਮੈਡੀਕਲ ਮਾਫੀਆ ਚੱਲਣ ਦਿਆ, ਇਹ ਬੰਦ ਹੋਵੇ। ਇਹ ਬੱਚੇ ਬੇਜ਼ਬਾਨੇ ਬੱਚੇ ਆ, ਇਹਨਾਂ ਦੇ ਨਾਲ ਇਸ ਤਰ੍ਹਾਂ ਕਰਨ ਦੇ। ਅਸੀਂ ਕੋਈ ਵੱਡੇ ਬੱਚੇ ਦੇ ਟੀਕਾ ਲੱਗਾ ਹੋਵੇ, ਕੋਈ ਸਾਡੇ ਲੱਗਾ ਹੋਵੇ ਤੇ ਅਸੀਂ ਤੇ ਦੱਸ ਵੀ ਦਈਏ ਆਪਣਾ ਰੋਗ। ਇਹ ਛੋਟੇ ਬੱਚੇ ਆਪਣਾ ਰੋਗ ਵੀ ਕਿੱਦਾਂ ਦੱਸਣਗੇ? ਜੇ ਕੱਲ ਨੂੰ ਬੱਚੇ ਨੂੰ ਰੱਬ ਨਾ ਕਰੇ ਕੁਝ ਹੋ ਜੇ, ਉਹਦਾ ਜ਼ਿੰਮੇਵਾਰ ਇਹ ਕੁਨਾਲ ਮਹਾਜਨ ਹੋਊਗਾ।
ਮੈਡੀਕਲ ਸਟੋਰ ਵਾਲਾ ਬੰਦੇ ਦਾ ਦੱਸੋ।
ਮੈਡੀਕਲ ਸਟੋਰ ਵਾਲਾ ਜਿਹੜਾ ਬੰਦਾ ਗੱਲੇ ਤੇ ਬਹਾਇਆ, 10ਵੀਂ ਪਾਸ ਆ, ਸਫਾਈ ਕਰਮਚਾਰੀ ਆ ਜਿਹੜਾ ਮੈਡੀਕਲ ਸਟੋਰ ਤੇ ਦਵਾਈਆਂ ਦੇਣ ਦਿਆ ਵਾ, ਤੇ ਨਰਸਾਂ ਅੰਦਰੋਂ ਆਉਂਦੀਆਂ ਵਾ, ਆਪੇ ਦਵਾਈਆਂ ਚੁੱਕ ਚੁੱਕ ਕੇ ਭੱਜੀ ਜਾਂਦੀਆਂ, EXPIRY ਟੀਕੇ ਬੱਚਿਆਂ ਨੂੰ ਲਾਈ ਜਾਂਦੇ ਆ। ਉਹ 10ਵੀਂ ਪਾਸ ਆ, ਉਹਨੂੰ ਪੜ੍ਹਨਾ ਨਹੀਂ ਆਉਂਦਾ।
ਹੁਣ ਬੱਚੇ ਦੀ ਕੀ ਕੰਡੀਸ਼ਨ ਹੈ ਜੀ?
ਹਾਂਜੀ?
ਬੱਚੇ ਦੀ ਕੰਡੀਸ਼ਨ ਕੀ ਹੈ?
ਬੱਚਾ ਕੰਡੀਸ਼ਨ ਅਜੇ ਤੱਕ ਬੱਚਾ ਬੇਹੋਸ਼ ਆ।
ਅੱਛਾ, ਬੇਹੋਸ਼।
ਉਹ ਦੇਖੋ, ਬੱਚਾ ਅਜੇ ਤੱਕ ਬੇਹੋਸ਼ ਆ। ਹੁਣ ਬੱਚੇ ਨੂੰ ਅਸੀਂ ਇੱਥੋਂ ਇਹਨੂੰ ਕਿਹਾ ਕਿ ਤੇਰੇ ਕੋਲ ਆਕਸੀਜਨ ਨਹੀਂ ਹੈਗੀ, ਵੈਂਟੀਲੇਟਰ ਨਹੀਂ ਹੈਗਾ, ਹੁਣ ਆਪ ਹੀ ਡਾਕਟਰ ਕਹਿੰਦੇ ਐਂਬੂਲੈਂਸ ਨਹੀਂ ਹੈਗੀ, ਫਿਰ ਤੂੰ ਇਹੋ ਜਿਹੇ ਪੇਸ਼ੈਂਟ ਨੂੰ ਫੜਦਾ ਕਿਉਂ ਆ?
ਤੂੰ ਜੇ ਨਹੀਂ ਡਾਕਟਰ ਹੈਗਾ ਨਾ, ਤੂੰ ਸਿਰ ਦਾ ਟੀਕਾ ਹੀ ਕਿਉਂ ਲਾਇਆ ਦੌਰੇ ਜੇ ਉਹਨੂੰ ਆਨਾ ਸੀਜ਼ਰ ਆ ਗਏ ਉਹਨੂੰ, ਤੇ ਤੂੰ ਟੀਕਾ ਕਿਉਂ ਲਾਤਾ EXPIRY? ਹੁਣ ਇਹ ਬੱਚੇ ਨਾਲ ਕੋਈ ਮਿਸਬਿਹੇਵ ਹੋ ਜੇ, ਘਟਨਾ ਹੋ ਜੇ, ਤੇ ਇਹਦਾ ਜ਼ਿੰਮੇਵਾਰ ਕੁਨਾਲ ਮਹਾਜਨ ਹੋਊਗਾ। ਅਸੀਂ ਇਹ ਤੋਂ ਮੰਗ ਚਾਹੁੰਦੇ ਹਾਂ ਕਿ ਅਸੀਂ ਇਹ ਤੇ ਕਾਰਵਾਈ ਵੱਖਰੀ ਕਰਾਉਣੀ, ਜਿਹੜਾ ਟ੍ਰੀਟਮੈਂਟ ਵੀ ਇਹੋ ਹੀ ਕਰਾ ਕੇ ਦਊਗਾ ਸਾਰਾ ਹੁਣ, ਜਿੱਥੇ ਸਾਨੂੰ ਹੁਣ ਭੇਜ ਰਿਹਾ। ਕੋਈ ਐਂਬੂਲੈਂਸ ਨਹੀਂ ਹੈਗੀ ਇੱਥੋਂ, ਕੋਈ ਕੁਛ ਨਹੀਂ ਹੈਗਾ। ਅਸੀਂ ਤੇ ਹੋਰਾਂ ਪਰਿਵਾਰਾਂ ਨੂੰ ਹੱਥ ਜੋੜ ਕੇ ਕਹਿੰਦੇ ਹਾਂ ਕਿ ਇੱਥੋਂ ਇਹਦੇ ਤੋਂ ਚੱਲ ਜਾਓ ਇੱਥੋਂ। ਮੇਰੇ ਨਾਲ ਮੇਰੀ ਕੁੜੀਆਂ ਨੂੰ 3 ਸਾਲ ਪਹਿਲਾਂ ਇਹਨੇ ਇਸ ਤਰ੍ਹਾਂ ਹੀ ਕੀਤਾ ਹੈ। ਅਜੇ ਤੱਕ ਮੇਰੀ ਕੁੜੀਆਂ ਨੂੰ ਦੌਰੇ ਪੈਂਦੇ ਆ। ਇਹਨੇ ਮੈਨੂੰ ਤਰਸੇਮ ਡਾਕਟਰ ਕੋਲ ਭੇਜਿਆ, ਮੈਂ ਸਕਾਟ ਹਸਪਤਾਲ ਆਪਣੀ ਕੁੜੀ ਲੈ ਕੇ ਗਿਆ ਇੱਥੋਂ। ਅਜੇ ਤੱਕ ਮੇਰੀ ਕੁੜੀ ਨੂੰ 3 ਸਾਲ ਦੀ ਦੌਰਿਆਂ ਦੀ ਦਵਾਈ ਇਹ ਹੁਣ ਮੈਂ ਦੇਣ ਡਿਆ ਕੁੜੀ ਨੂੰ ਸਵੇਰੇ ਸ਼ਾਮ, ਉਹ ਵੀ ਇਹਦੇ ਹੀ ਕੰਮ ਕਰਕੇ।
ਇੱਕ ਜੋਬਨਪ੍ਰੀਤ ਕੌਰ ਪਤਨੀ ਹਰਪ੍ਰੀਤ ਸਿੰਘ ਇਹ ਵਾਸੀ ਧਨੋਆ ਅਟਾਰੀ ਤੋਂ ਨੇ।
ਜੀ। ਜੀ।
ਇਹ ਇਹਨਾਂ ਦੀ ਬੇਟੀ ਹੈ ਮਹਿਰਾਬ ਕੌਰ, 11 ਮਹੀਨੇ ਏਜ ਹੈ।
ਜੀ।
ਉਹਨੂੰ ਕੋਈ ਮੈਡੀਕਲ ਪ੍ਰੋਬਲਮ ਆਈ ਸੀ ਘਰ ਖੇਡਦੇ ਖੇਡਦੇ।
ਹਾਂਜੀ।
ਉਹ ਉਹਨੂੰ ਲੈ ਕੇ ਇੱਥੇ ਨਾਲ ਮਹਾਜਨ ਹਸਪੀਟਲ ਬੱਚਿਆਂ ਦੇ ਲੈ ਕੇ ਆਏ ਸੀ।
ਜੀ।
ਠੀਕ ਹੈ ਜੀ। ਉਹ ਉਹਨਾਂ ਨੇ ਕਿਹਾ ਵੀ ਸਾਡੀ ਬੇਟੀ ਨੂੰ ਕੋਈ ਟ੍ਰੀਟਮੈਂਟ ਕਰਦਿਆਂ ਕੋਈ ਪ੍ਰੋਬਲਮ ਆਈ ਹੈ।
ਜੀ।
ਠੀਕ ਹੈ। ਉਹ ਮੈਡੀਕਲ ਟੀਮ ਜਿਹੜੀ ਆ ਆਈ ਹੈ, ਉਹ ਸਰ ਦੇਖ ਰਹੀ ਹੈ ਸਾਰਾ। ਠੀਕ ਹੈ ਜੀ। ਉਹ ਦੇਖਣ ਤੋਂ ਬਾਅਦ ਅਸੀਂ ਜਿਹੜੀ ਸਾਨੂੰ ਜੋਬਨਪ੍ਰੀਤ ਕੌਰ ਜੀ ਨੇ ਆਪਣੀ ਐਪਲੀਕੇਸ਼ਨ ਦਿੱਤੀ ਹੈ।
ਜੀ।
ਠੀਕ ਹੈ। ਮੈਡੀਕਲ ਟੀਮ ਸਾਨੂੰ ਜੋ ਵੀ ਲੀਗਲੀ ਰਾਏ ਤੋਂ ਬਾਅਦ ਰਿਪੋਰਟ ਆਏਗੀ, ਉਹਦੇ ਮੁਤਾਬਕ ਕਾਰਵਾਈ ਕਰ ਦਿੱਤੀ ਜਾਏਗੀ।
ਕਹਿੰਦੇ ਕਿ ਇੱਕ ਐਕਸਪਾਇਰ ਇੰਜੈਕਸ਼ਨ ਜਿਹੜਾ ਬੱਚੇ ਨੂੰ ਲਗਾਇਆ ਗਿਆ, ਜਿਹਦੇ ਉਹਦੀ ਹਾਲਤ ਵਿਗੜੀ।
ਹਾਂਜੀ। ਬਿਲਕੁਲ ਜੀ, ਬਿਲਕੁਲ। ਉਹ ਦੱਸ ਰਹੇ ਨੇ ਜੀ ਕਿ ਮਾਰਚ 24 ਚੋਂ ਜਿਹੜਾ ਇੰਜੈਕਸ਼ਨ ਲਾਇਆ, ਉਹ ਐਕਸਪਾਇਰ ਹੋ ਚੁੱਕਾ ਸੀ।
ਜੀ।
ਉਹ ਜਿਹੜਾ ਵਾ ਉਹ ਮੈਡੀਕਲ ਟੀਮ ਉਹਨੂੰ ਦੇਖੇਗੀ।
ਠੀਕ ਹੈ।
Thank you.
ਅੱਛਾ, ਕੀ ਗੱਲ ਹੋਈ ਹਸਪੀਟਲ 'ਚ ਡਾਕਟਰ ਸਾਹਿਬ?
ਸਰ, ਬੱਚਾ ਮੇਰੇ ਕੋਲ ਆਇਆ ਸੀ, ਹੈ ਨਾ, ਉਸ ਵੇਲੇ ਨਾ ਬੱਚਾ ਅੱਖਾਂ ਪੁੱਠੀਆਂ ਵਗੈਰਾ ਸੀ ਤੇ ਮਤਲਬ ਦੌਰੇ ਦਾ ਪ੍ਰਕਾਰ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਹਾਂ ਵੀ ਹੱਥ ਪਾਉ ਉੱਪਰ ਥੱਲੇ, ਹੈ ਨਾ, ਹਿਲਾ ਰਿਹਾ ਸੀ।
ਜੀ।
ਹੈ ਨਾ, ਦੌਰੇ ਤੇ ਆਪਣਾ ਰਿਸਪੌਂਸ ਨਹੀਂ ਕਰ ਰਿਹਾ ਸੀ।
ਜੀ।
ਹੈ ਨਾ, ਤੋ ਉਸ ਹਿਸਾਬ ਨਾਲ, ਹੈ ਨਾ, ਮੈਂ ਉਹਨੂੰ ਇੱਕ ਐਮਰਜੈਂਸੀ ਟ੍ਰੀਟਮੈਂਟ ਦੇਣ ਵਾਸਤੇ, ਹੈ ਨਾ, ਉਹਨੂੰ ਜਿਵੇਂ ਦੌਰੇ ਦੀ ਦਵਾਈ ਹੁੰਦੀ ਹੈ, ਹੈ ਨਾ, ਉਹ ਮੈਂ ਦਿੱਤੀ ਸੀ।
ਜੀ।
ਠੀਕ ਹੈ, ਉਹ ਸਟਾਫ ਨੇ, ਹੈ ਨਾ, ਅੰਦਰੋਂ ਕੱਢ ਕੇ ਦਿੱਤੀ।
ਜੀ।
ਤੇ ਉਹ ਬਾਈ ਚਾਂਸ, ਹੈ ਨਾ, EXPIRY ਵਾਲੀ ਸੀ।
ਜੀ।
ਤੋ
ਡਾਕਟਰ ਸਾਹਿਬ, ਜਿਹੜੇ ਬੱਚੇ ਨੂੰ, 11 ਮਹੀਨੇ ਦੇ ਬੱਚੇ ਨੂੰ ਐਕਸਪਾਇਰਡ ਇੰਜੈਕਸ਼ਨ ਜਿਹੜਾ ਲਗਾਇਆ ਗਿਆ, ਕੀ ਉਹਦਾ ਕੋਈ ਸਾਈਡ ਇਫੈਕਟ ਵੀ ਹੋ ਸਕਦਾ ਅੱਜ ਜਾਂ ਉਹਦੀ ਅੱਗੇ ਏਜ ਦੇ ਵਿੱਚ ਜਾ ਕੇ?
ਨਹੀਂ, ਵੈਸੇ ਤੇ ਨਹੀਂ, ਕਿਉਂਕਿ ਇਹ, ਹੈ ਨਾ, ਕੋਈ ਰਿਐਕਸ਼ਨ ਵਗੈਰਾ ਹੁੰਦਾ, ਉਹ ਵਿਦਇਨ 15-20 ਮਿੰਟ ਜਾਂ ਹਾਫ ਐਨ ਆਵਰ ਆ ਜਾਂਦਾ।
ਠੀਕ ਹੈ।
ਠੀਕ ਹੈ ਨਾ, ਲੇਕਿਨ ਆਮ ਤੌਰ ਤੇ, ਹੈ ਨਾ, ਜਿਵੇਂ ਬੱਚੇ ਨੇ ਦੋ ਤਿੰਨ ਵਾਰੀ ਪਿਸ਼ਾਬ ਕਰ ਲਿਆ, ਖੁੱਲ੍ਹ ਕੇ ਕਰ ਲਿਆ ਨਾ, ਉਹ ਪੂਰਾ ਟੀਕਾ ਗਿਆ ਵੀ ਨਹੀਂ ਸੀ, ਸਾਨੂੰ ਵਿਚਕਾਰ ਹੀ ਪਤਾ ਲੱਗਿਆ ਸੀ। ਆਪਾਂ ਵਿਚਕਾਰ ਹੀ ਬੰਦ ਕਰਕੇ ਉਹਨੂੰ ਨਾਲ ਹੀ ਫਲੂਇਡ ਵਗੈਰਾ ਦੇ ਦਿੱਤਾ।
ਜੀ।
ਹੈ ਨਾ, ਕਿ ਪਿਸ਼ਾਬ ਦੇ ਰਸਤੇ ਸਾਰੀ ਦਵਾਈ ਬਾਹਰ ਨਿਕਲ ਜਾਵੇ।
ਠੀਕ ਹੈ, ਮਤਲਬ ਕਿ ਹੁਣ ਬੱਚੇ ਨੂੰ ਕੋਈ ਖਤਰਾ ਨਹੀਂ ਹੈ?
ਨਹੀਂ, ਵੈਸੇ ਉਹਨੂੰ ਕੋਈ ਖਤਰਾ ਨਹੀਂ ਹੈ। ਹਾਂ, ਕੋਈ ਉਹਨੂੰ ਵੈਸੇ, ਹੈ ਨਾ, ਜਿਵੇਂ ਉਹਨੂੰ ਦੌਰਾ ਆਇਆ ਸੀ, ਹੈ ਨਾ, 48-72 ਘੰਟੇ ਦੇ ਵਿੱਚ ਫਿਰ ਕੋਈ ਦੌਰਾ ਆਉਂਦਾ, ਹੈ ਨਾ, ਜਿਹੜੀ ਉਹ ਦਿਮਾਗ ਵਾਲੀ ਗੱਲ, ਉਹਦੇ ਨਾਲ ਖਤਰਾ ਹੋ ਸਕਦਾ, ਹੈ ਨਾ, ਟੀਕੇ ਨਾਲ।
ਤੇ ਡਾਕਟਰ ਸਾਹਿਬ, ਇਹ ਮੰਨਦੇ ਤੁਸੀਂ ਵੀ ਤੁਹਾਡੇ ਮੈਡੀਕਲ ਸਟੋਰ ਤੇ ਜਿਹੜਾ ਸਟਾਫ ਹੈ ਜਾਂ ਜਿਹੜਾ ਸਟਾਫ ਉਹਦੀ ਅਣਗਹਿਲੀ ਪਹਿਲਾਂ ਚੈੱਕ ਕਰਨਾ ਚਾਹੀਦਾ ਸੀ?
ਨਹੀਂ, ਦੇਖੋ, ਇਹ ਇੱਕ ਹਿਊਮਨ ਐਰਰ ਹੈਗਾ ਹੈ ਨਾ, ਜ਼ਰੂਰ ਕਰਨਾ ਚਾਹੀਦਾ ਸੀ ਹੈ ਨਾ, ਔਰ ਉਹਦੇ ਵਿੱਚ ਹੈ ਨਾ ਕੋਈ ਦੋ ਰਾਏ ਨਹੀਂ ਹੈਗੀ।
ਹੂੰ ਹੂੰ। ਆਪਣੇ ਸਟਾਫ ਦੇ ਖਿਲਾਫ, ਜਿਨ੍ਹਾਂ ਵੱਲੋਂ ਅਣਗਹਿਲੀ ਵਰਤੀ ਗਈ, ਉਹਨਾਂ ਦੇ ਖਿਲਾਫ ਕਾਰਵਾਈ ਕਰੋਗੇ ਤੁਸੀਂ?
ਜੀ।
ਠੀਕ।
ਇੱਕ ਡਾਕਟਰ ਸਾਹਿਬ, ਜਿਹੜਾ ਤੁਸੀਂ ਮੈਡੀਕਲ ਸਟੋਰ ਦੇ ਵਿੱਚ ਬੰਦਾ ਰੱਖਿਆ ਹੈ, ਉਹ 10ਵੀਂ ਪਾਸ ਹੈ।
ਸਰ ਬੇਸਿਕਲੀ ਨਹੀਂ, ਹੈ ਨਾ ਸਰ, ਉਹ ਨਾ ਥੋੜਾ ਹੈ ਨਾ ਟ੍ਰੇਨਡ ਬੰਦਾ ਹੈ ਨਾ, ਜਿਵੇਂ ਹੈ ਨਾ ਇੱਕ ਥਾਂ ਤੇ ਬੰਦਾ ਕੰਮ ਕਰਦੇ ਕਰਦੇ ਟ੍ਰੇਨ ਹੋ ਜਾਂਦਾ।
ਕੀ ਉਹ ਡਿਜ਼ਰਵ ਕਰਦਾ ਹੈ ਉਸ ਚੀਜ਼?
ਬਾਕੀ ਹੈ ਨਾ ਸਾਡਾ ਫਾਰਮਾਸਿਸਟ ਹੈਗਾ ਹੈ ਨਾ, ਉਹ ਆਂਦਾ ਹੈ ਨਾ, ਉਹਦੇ ਥੱਲੇ ਉਹ ਟ੍ਰੇਨ ਹੁੰਦਾ। ਹੁਣ ਜਿਵੇਂ ਛੁੱਟੀਆਂ ਦਾ ਟਾਈਮ ਹੈਗਾ ਹੈ ਨਾ, ਕੋਈ ਆਪਣੀ ਫੈਮਿਲੀ ਨਾਲ ਬਾਹਰ ਗਿਆ, ਕੋਈ ਕੁਛ ਗਿਆ, ਤਾਂ ਇਸ ਕਰਕੇ ਇਹ ਬਾਈ ਚਾਂਸ ਵਾਪਰ ਗਿਆ।
ਡਾਕਟਰ ਸਾਹਿਬ, ਜਿਵੇਂ ਮੰਨ ਲਓ ਤੁਸੀਂ ਕਿਹਾ ਕਿ ਟ੍ਰੇਨਡ ਬੰਦਾ ਹੈ, ਕੀ ਕੋਈ ਵੀ ਟ੍ਰੇਨਡ ਬੰਦਾ ਮੈਡੀਕਲ ਸਟੋਰ ਤੇ ਮੈਡੀਸਨ ਦੇ ਸਕਦਾ ਹੈ ਬਿਨਾਂ ਡਿਗਰੀ ਤੋਂ?
ਨਹੀਂ।